ਹਾਂਜੀ ਮੰਮੀ।
ਆ ਜਾ ਪੁੱਤ, ਰੋਟੀ ਖਾ ਲੈ।
ਹਾਂਜੀ ਮੰਮੀ, ਆਣ ਲੱਗੀ, ਬਸ ਹੋ ਗਈ ਤਿਆਰ, ਮੈਂ ਬਾਹਰ ਹੀ ਆਣ ਲੱਗੀ।
ਮੈਂ ਤੇ ਖਾ ਲਈ ਆ, ਆ ਜਾ।
ਠੀਕ ਹੈ।
ਆ ਗਈ ਪੁੱਤ? ਹੋ ਗਈ ਤਿਆਰ?
ਹਾਂਜੀ, ਹੋ ਗਈ ਤਿਆਰ।
ਵਾਹਵਾ ਦਿਨਾਂ ਬਾਅਦ ਹੀ ਸੁੱਤੀ, ਅੱਜ ਚੰਗੀ ਨੀਂਦ ਕੱਢੀ ਆ।
ਹਾਂਜੀ ਮੰਮੀ। ਹਾਂ। ਤੁਹਾਨੂੰ ਪਤਾ ਫਿਰ ਘਰਾਂ 'ਚ ਨਹੀਂ ਉਹੋ ਜਿਹਾ ਹਿਸਾਬ ਬਣਦਾ। ਹਾਂ, ਖੇਚਲ ਤੇ ਹੋ ਹੀ ਜਾਂਦੀ ਹੈ।
ਚੱਲ ਮੈਂ ਰੋਟੀ ਖਾ ਲਈ ਆ ਪੁੱਤ। ਅੱਛਾ। ਤੂੰ ਪਾ ਕੇ ਤਾਂ ਖਾ ਲੈ, ਮੈਂ ਜਰਾ ਕੁ ਧੁੱਪੇ ਬਹਿ ਰਹਾਂ।
ਚਲੋ ਠੀਕ ਹੈ।
ਠੀਕ ਹੈ।
ਮੈਂ ਲੈ ਕੇ ਆਈ ਰੋਟੀ, ਉੱਪਰ ਹੀ ਲੈ ਆਉਣੀ ਮੈਂ।
ਠੀਕ ਹੈ।
ਠੀਕ।
ਭੂਆ ਜੀ, ਘਰ ਹੋ?
ਕੌਣ ਆ?
ਹਾਂਜੀ, ਸਤਿ ਸ਼੍ਰੀ ਅਕਾਲ ਭੂਆ ਜੀ।
ਅੱਜ ਤੈਨੂੰ ਕਿੱਧਰੋਂ ਰਾਹ ਆ ਗਿਆ?
ਬਸ ਆ ਹੀ ਗਿਆ, ਵੇਖ ਲਓ, ਤੁਸੀਂ ਤੇ ਆਣਾ ਨਹੀਂ ਹੈ।
ਯਾਦ ਆ ਗਈ ਆ।
ਬੱਚਿਆਂ ਦੇ ਸਕੂਲ ਗਈ ਸੀ ਨਾ ਭੂਆ ਜੀ। ਅੱਛਾ। ਤੇ ਮੈਂ ਕਿਹਾ ਅੱਜ ਮਿਲ ਕੇ ਆਵਾਂ ਭੂਆ ਜੀ ਨੂੰ।
ਠੀਕ ਹੈ।
ਹੋਰ ਠੀਕ ਹੋ?
ਹਾਂ, ਠੀਕ ਹੈ ਪੁੱਤ।
ਲਾਈਟ ਜਗੀ ਹੈ ਅੰਦਰ, ਕੋਈ ਹੈ?
ਕਿੱਟੀ ਸੀਗੀ ਅੰਦਰ।
ਅੱਛਾ, ਕਿੱਟੀ ਆਈ ਹੈ?
ਹਾਂ, ਆਈ ਹੋਈ ਆ।
ਕਦੋਂ ਆਈ ਸੀ?
ਰਾਤੀ ਆਈ ਸੀਗੀ।
ਅੱਛਾ।
ਤੇ ਆ ਜਾ, ਮੰਜੇ ਤੇ ਬਹਿ।
ਭਾਈ, ਤੁਸੀਂ ਤਾਂ ਸਿਹਤਾਂ ਠੀਕ ਹੈ ਤੁਹਾਡੀਆਂ?
ਵਧੀਆ, ਵਧੀਆ, ਠੀਕ ਹੈ।
ਤੇ ਕਿੱਟੀ ਕਦੋਂ ਆਈ ਭੂਆ ਜੀ?
ਇਹ 3 ਮਹੀਨੇ ਬਾਅਦ ਆ ਗਈ ਆ ਪੁੱਤ।
ਅੱਛਾ।
ਇਹਦੀ ਨਾ ਜਠਾਣੀ ਦੇ ਮੁੰਡਾ ਹੋਇਆ ਸੀਗਾ।
ਆਹੋ, ਮੈਂ ਵੀ ਸਟੇਟਸ ਤੇ ਦੇਖਿਆ ਸੀ, ਲਗਾਇਆ ਹੋਇਆ ਸੀ ਇਹਨੇ ਮੁੰਡੇ ਦਾ।
ਤੇ ਉੱਧਰ ਲੱਗੀ ਹੋਈ ਸੀ, ਹੁਣ ਇਹਨਾਂ ਨੇ ਕਰਨਾ ਕੋਈ ਫੰਕਸ਼ਨ।
ਅੱਛਾ।
ਤੇ ਇੱਧਰ ਆਈ ਆ, ਤਿਆਰੀ ਤੁਰੀ ਕਰਨੀ ਆ ਕੋਈ।
ਠੀਕ ਹੈ।
ਤਿਆਰੀ ਕਰ ਲਏਗੀ ਇੱਧਰੋਂ।
ਹਾਂ, ਉੱਧਰੋਂ
ਸਮਾਨ ਸਮੂਨ ਉੱਧਰ ਮੁਸ਼ਕਲ ਹੁੰਦੀ ਆ, ਫਿਰ 3 ਮਹੀਨੇ ਤਾਂ ਹੋ ਗਏ ਉੱਧਰ ਲੱਗੀ ਨੂੰ।
ਖੇਚਲ ਹੈ ਨਾ ਫਿਰ।
ਖੇਚਲ ਹੋ ਜਾਂਦੀ ਆ, ਅੱਜ ਆਰਾਮ ਨਾਲ ਸੁੱਤੀ ਆ ਜਰਾ।
ਅੱਛਾ, ਸੁੱਤੀ ਹੋਈ ਹੈ?
ਹਾਂ।
ਚਲੋ ਵਧੀਆ, ਮਾਵਾਂ ਘਰ ਹੀ ਐਸ਼ ਹੁੰਦੀ ਭੂਆ ਜੀ।
ਤੇ ਹੋਰ।
ਹੋਰ ਤੁਸੀਂ ਸੁਣਾਓ ਘਰ ਬਾਰ?
ਠੀਕ ਹੈ, ਵਧੀਆ ਪੁੱਤ, ਤੂੰ ਸੁਣਾ।
ਠੀਕ ਹੈ। ਕਿੱਟੀ ਨੂੰ ਫਿਰ ਬੁਲਾਓ ਤੇ ਫਿਰ ਮੈਂ ਭੂਆ ਜੀ ਜਾਣਾ ਵੀ ਹੈਗਾ ਵਾ।
ਕਿੱਟੀ।
ਆਈ ਜੇ ਮੰਮੀ।
ਆ ਜਾ ਪੁੱਤ।
ਲੈ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ? ਤੈਨੂੰ ਪਤਾ ਲੱਗ ਗਿਆ, ਪਾਣੀ ਲੈ ਆਈ?
ਪਤਾ ਲੱਗ ਗਿਆ, ਲੈ ਹੁਣ। ਮੈਂ ਤੇ ਵੇਖਣ ਡਈ ਆ, ਮੈਂ ਕਿਹਾ ਲੱਗਣ ਤੇ ਆਵਾਜ਼ ਦੀਦੀ ਦੀ ਡਈ ਆ।
ਵਾਹਵਾ ਟਾਈਮ ਤੈਨੂੰ ਹੋਇਆ ਮਿਲੇ ਨੂੰ।
ਸਹੀ ਗੱਲ ਜੀ।
ਜਦੋਂ ਕੁੜੀਆਂ ਵਿਆਹੀਆਂ ਜਾਂਦੀਆਂ ਨਾ, ਕਿੱਥੇ ਛੇਤੀ ਮਿਲਦੀਆਂ, ਸਹੀ ਗੱਲ।
ਕਿੱਥੇ
ਇਹ ਤੇ ਗੱਲ ਹੈਗੀ।
ਸਬੱਬੋਂ ਹੀ ਮੇਲ ਹੁੰਦੇ ਆ।
ਹੋਰ ਸੁਣਾਓ ਤੁਸੀਂ, ਸਭ ਠੀਕ ਹੈ?
ਬਸ ਬਸ ਵਧੀਆ, ਮੈਂ ਵੀ ਬੱਚਿਆਂ ਦੇ ਆਈ ਸੀ ਸਕੂਲ।
ਅੱਛਾ, ਅੱਛਾ।
ਤੇ ਫਿਰ ਮੈਂ ਕਿਹਾ ਚਲ ਭੂਆ ਜੀ ਨੂੰ ਵਾਹਵਾ ਟਾਈਮ ਹੋ ਗਿਆ ਮਿਲੀ ਨਹੀਂ, ਤੇ ਭੂਆ ਜੀ ਨੂੰ ਮਿਲ ਆਵਾਂ, ਭੂਆ ਜੀ ਤੇ ਆਂਦੇ ਹੀ ਨਹੀਂ ਹੈ।
ਚਲੋ
ਇਹ ਤੇ ਘਰ 'ਚ ਹੀ ਰੁੱਝੇ ਹੋਏ ਆ।
ਪਤਾ ਨਹੀਂ।
ਠੰਡ ਦੇ ਵਿੱਚ ਕੁੜੀਏ ਆਇਆ ਨਹੀਂ ਜਾਂਦਾ।
ਮੰਮੀ ਤਾਂ ਮੇਰੇ ਵੱਲ ਵੀ ਆਏ ਨਹੀਂ, ਬੜੀ ਦੇਰ ਹੋ ਗਈ। ਬਸ ਉਦੋਂ ਦਾ ਮੁੰਡਾ ਵੇਖ ਕੇ ਗਏ ਆ।
ਅੱਛਾ।
ਬਾਅਦ ਚੋਂ ਨਹੀਂ ਆਏ। ਵੱਡੀ ਦੀਦੀ ਵੀ ਗਈ ਸੀਗੀ ਪੇਕੇ ਦੋ ਚਾਰ ਦਿਨ ਰਹਿਣ।
ਅੱਛਾ।
ਤੇ ਮੰਮੀ ਕਹਿੰਦੇ ਜਾ ਕਿੱਟੀ, ਤੂੰ ਵੀ ਦੋ ਦਿਨ ਲਾ ਆ।
ਭੂਆ ਜੀ ਦੱਸਦੇ ਪਏ ਆ ਵੀ ਕਿੱਟੀ ਆਈ ਹੈ ਤੇ ਇਹਨੇ ਸਮਾਨ ਸਮੂਨ ਲੈਣਾ, ਫੰਕਸ਼ਨ ਕਰਨਾ ਇਹਨਾਂ ਨੇ।
ਹਾਂਜੀ, ਹਾਂਜੀ। ਉਹ ਨਾ ਧੀਮਾਨ ਨੇ ਨਾ ਕੀਤਾ ਸੀ ਸਵਾ ਮਹੀਨੇ ਦਾ।
ਠੀਕ ਹੈ।
ਤੇ ਹੁਣ ਕਹਿੰਦੇ ਇੱਕ ਫੰਕਸ਼ਨ ਕਰ ਦਈਏ, ਗਾਂਹ ਗਰਮੀ ਆ ਜਾਣੀ।
ਘਰ ਦੀ ਸਾਰੀ ਖੇਚਲ ਤੇਰੇ ਤੇ ਹੀ ਹੈ।
ਚਲੋ ਹੁਣ ਕਹਿੰਦੇ।
ਵੈਸੇ ਵੀ ਤੂੰ ਕਮਜ਼ੋਰ ਵੀ ਹੋ ਗਈ ਹੈ ਨਾ ਭੂਆ ਜੀ?
ਹਾਂ, ਕਮਜ਼ੋਰ ਹੋ ਗਈ, ਫਿਰ ਖੇਚਲ ਨਾਲ ਹੋ ਜਾਂਦਾ।
ਚਲੋ, ਪਤਲਾ ਬੰਦਾ ਸੋਹਣਾ ਲੱਗਦਾ।
ਹੈ ਨਾ?
ਉਹ ਤੇ ਹੈ ਵਾ।
ਹੋਰ ਦੀਦੀ, ਤੁਸੀਂ ਸੁਣਾਓ, ਜੀਜਾ ਜੀ ਠੀਕ ਨੇ?
ਹੋਰ ਸਾਰੇ ਵਧੀਆ, ਵਧੀਆ।
ਹੁਣ ਪਹਿਲਾਂ ਮੈਨੂੰ ਦੱਸੋ, ਤੁਸੀਂ ਪਹਿਲਾਂ ਰੋਟੀ ਖਾਓਗੇ ਕਿ ਚਾਹ ਪੀਓਗੇ?
ਕੁਛ ਨਹੀਂ ਖਾਣਾ ਮੈਂ ਅਜੇ।
ਕੁਛ ਨਹੀਂ ਖਾਣਾ?
ਨਾ, ਕੁਛ ਨਹੀਂ ਖਾਣਾ। ਮੈਂ ਘਰੋਂ ਖਾ ਕੇ ਨਾਸ਼ਤਾ ਕਰਕੇ ਆਈ ਸੀ, ਦੱਸਿਆ ਸੀ ਬੱਚਿਆਂ ਦੇ ਸਕੂਲ ਗਈ ਸੀ।
ਅੱਛਾ, ਅੱਛਾ।
ਹਾਂ, ਕੁਛ ਨਹੀਂ ਖਾਣਾ ਮੈਂ। ਹੋਰ ਤੂੰ ਸੁਣਾਈਂ, ਲਗਾਈਂ ਚੱਕਰ ਘਰ ਫਿਰ।
ਮੈਂ ਆਵਾਂਗੀ, ਆਣਾ ਕਿਉਂ ਨਹੀਂ ਆ।
ਲੈ ਕੇ ਆਈਂ ਆਪਣੇ ਉਹਨੂੰ ਵੀ।
<laughs> ਲੈ ਆਵਾਂਗੀ। ਮੈਂ ਤੇ ਮੰਮੀ ਕੋਲ ਆਈ ਹਾਂ, ਮੈਂ ਕਿਹਾ ਨਾਲੇ ਤੇ ਮੈਂ ਇਹਨਾਂ ਨੇ ਫੰਕਸ਼ਨ ਕਰਨਾ ਤੇ ਦੋ ਚਾਰ ਸੂਟ ਸਵਾ ਲਵਾਂ।
ਹਾਂ।
ਤੇ ਨਾਲੇ ਜਿਹੜੀ ਤਿਆਰੀ ਕਰਨੀ ਉਹ ਕਰ ਲਵਾਂ।
ਠੀਕ ਹੈ, ਠੀਕ ਹੈ।
ਤੇ ਦੀਦੀ, ਮੈਂ ਨਾ ਇੰਜ ਕਰਦੀ ਹਾਂ, ਥੋੜ੍ਹੀ ਥੋੜ੍ਹੀ ਚਾਹ ਬਣਾਉਣੀ ਆ, ਓਨੀ ਦੇਰ ਤੁਸੀਂ ਗੱਲਾਂ
ਚੱਲ, ਥੋੜ੍ਹੀ ਥੋੜ੍ਹੀ ਚਾਹ ਬਣਾ ਲੈ, ਥੋੜ੍ਹੀ ਬਣਾਈਂ, ਜ਼ਿਆਦਾ ਨਾ ਬਣਾਈਂ।
ਠੀਕ ਹੈ।
ٹھیک اے۔ ਹੋਰ ਜੋਤੀ, ਤੇਰੇ ਤੋਂ ਮੈਂ ਸਲਾਹ ਲਵਾਂ, ਕੀ ਦੇਣਾ ਚਾਹੀਦਾ ਪੁੱਤ?
ਭੂਆ ਜੀ, ਮੇਰੇ ਕੋਲ ਸਲਾਹ ਲੈਂਦੇ ਪਏ ਹੋ? ਮੈਂ ਤੇ ਤੁਹਾਡੇ ਕੋਲ ਸਲਾਹਾਂ ਲੈਨੀ ਆਂ ਤੇ ਤੁਸੀਂ ਮੇਰੇ ਕੋਲ ਲੈਂਦੇ ਪਏ ਹੋ।
ਚਲੋ, ਤੁਹਾਡੇ ਕੋਲੋਂ ਜਰਾ ਮਾਸਾ ਪੁੱਤ ਪੁੱਛਣਾ ਹੁੰਦਾ ਵਾ। ਅੱਗੇ ਤੇਰੀ ਮੰਮੀ ਤੋਂ ਸਲਾਹ ਲੈਂਦੀ ਸੀ, ਹੁਣ ਮੰਮੀ ਨਹੀਂ ਤਾਂ ਤੇਰੇ ਕੋਲੋਂ ਸਹੀ। ਹੈਂ?
ਚਲੋ, ਕੀ ਦੇਣਾ ਭੂਆ ਜੀ ਕੋਈ ਤੁਸੀਂ?
ਮੈਂ ਤਾਂ ਇਹੀ ਸੋਚਿਆ ਪੁੱਤ, ਪੰਜ ਸੂਟ ਦੇ ਦਾਂ।
ਹਾਂ, ਠੀਕ ਹੈ।
ਤੇ ਨਾਲ 5100 ਰੁਪਈਆ ਦੇ ਦਈਏ।
ਠੀਕ ਹੈ ਭੂਆ ਜੀ, ਏਦਾਂ ਹੀ ਹੁੰਦਾ ਵਾ।
ਠੀਕ ਹੈ ਨਾ?
ਠੀਕ ਹੈ।
5100 ਰੁਪਈਆ ਤੇ ਪੰਜ ਜੋੜੇ।
ਹਾਂ, ਬਹੁਤ ਵਧੀਆ। ਠੀਕ ਹੈ।
ਮੰਮੀ।
ਹਾਂਜੀ ਪੁੱਤ।
ਮੈਂ ਨਾ ਤੁਹਾਡੀਆਂ ਗੱਲਾਂ ਸੁਣ ਲਈਆਂ ਸੀ।
ਹਾਂ।
ਮੈਂ ਤੇ ਪੁੱਛਣ ਲਗੀ ਸੀ ਕੀ ਬਣਾਵਾਂ ਚਾਹ ਦੇ ਨਾਲ, ਤੇ ਤੁਸੀਂ ਕੀ ਕਹਿ ਰਹੇ, 5100 ਰੁਪਈਆ?
ਆਹੋ ਪੁੱਤ, 5100 ਰੁਪਈਆ ਤੇ ਪੰਜ ਸੂਟ।
ਪੰਜ ਸੂਟ ਮੰਮੀ?
ਹੋਰ?
ਮੰਮੀ, ਪੰਜ ਸੂਟ ਥੋੜਾ ਚੰਗੇ ਲੱਗਦੇ ਆ। ਮੰਮੀ, ਮੇਰੀ ਜਠਾਣੀ ਦੇ ਮੁੰਡਾ ਹੋਇਆ ਵਾ, ਘੱਟੋ ਘੱਟ ਨਹੀਂ ਤੇ ਤੁਸੀਂ 11 ਸੂਟ ਕਰੋ।
ਅੱਛਾ।
ਤੇ ਨਾਲ ਕੋਈ ਗਿਫਟ ਲੈ ਲਿਓ, ਪ੍ਰਾਈਮ ਵਗੈਰਾ ਆਂਦੇ ਆ, ਉਹ ਲੈ ਲੈਣਾ। ਤੇ ਨਾਲ ਇੰਜ ਕਰੋ ਤੁਸੀਂ, 5100 ਸ਼ਗਨ ਤੇ ਚਲੋ ਠੀਕ ਹੈ, ਜਿਹੜਾ ਪਾਉਣਾ ਨਾਲ ਤੁਸੀਂ ਉੱਤੇ ਤੇ ਰੱਖਣਾ ਹੀ ਆ। ਤੁਸੀਂ ਇੰਜ ਕਰਨਾ, ਮੇਰੀ ਜਠਾਣੀ ਦਾ ਸੂਟ ਵੀ ਲਾ ਦਿਓ। ਅੱਛਾ। ਤੇ ਮੇਰੇ ਜੇਠ ਦਾ ਵੀ ਲਾ ਦਿਓ, ਤੇ ਸੱਸ ਦਾ ਤੇ ਲਾਉਣਾ ਹੀ ਲਾਉਣਾ ਤੁਸੀਂ, ਤੇ ਮੇਰੇ ਤੇ ਬਣਾਉਣੇ ਹੀ ਆ। ਤੇ ਨਾਲ ਤੁਸੀਂ ਨਾ ਸੋਨੇ ਦਾ ਕੜਾ ਜਾਂ ਚੇਨ ਕੋਈ ਚੀਜ਼ ਪਾ ਦਿਓ। ਵੇਖੋ, ਸੋਹਰੇ ਪਰਿਵਾਰ 'ਚ ਪਹਿਲਾ ਫੰਕਸ਼ਨ ਹੋਣ ਲੱਗਾ ਏ, ਤੇ ਮੇਰੀ ਵੀ ਤੇ ਸੋਭਾ ਹੋਊਗੀ ਕਿ ਮੇਰੇ ਪੇਕੇ ਲੈ ਕੇ ਆਏ ਆ। ਨਾਲੇ ਮੰਮੀ, ਜਦੋਂ ਵੀ ਤੁਸੀਂ ਆਉਂਦੇ ਜੇ ਨਾ, ਗੱਜ ਵਜਾ ਕੇ ਆਉਂਦੇ ਜੇ, ਤੇ ਸਾਰਾ ਮਹੱਲਾ ਕਹਿੰਦਾ ਕਿੱਟੀ ਦੇ ਪੇਕੇ ਦੇ ਕੇ ਗਏ ਆ। ਤੇ ਮੰਮੀ, ਐਤਕੀ ਇੰਨਾ ਕੁ ਕਰੋਗੇ ਤੇ ਗੱਲਾਂ ਨਹੀਂ ਕਰਨਗੇ ਮੇਰੇ ਸੋਹਰੇ?
ਨਹੀਂ ਕਿੱਟੀ, ਤੇਰੇ ਸੋਹਰੇ ਤੈਨੂੰ ਗੱਲਾਂ ਕਰਦੇ ਆ ਜੇ ਕੋਈ ਨਹੀਂ ਕੋਈ ਚੀਜ਼ ਦੇਣਗੇ ਤੇ?
ਨਹੀਂ ਨਹੀਂ ਜੋਤੀ, ਉਹੋ ਜਿਹੀ ਗੱਲ ਨਹੀਂ ਆ, ਗੱਲਾਂ ਨਹੀਂ ਕਰਦੇ ਵੀ, ਪਰ ਫਿਰ ਵੀ ਸੋਭਾ ਤੇ ਆਪਣੀ ਬਣਾਉਣੀ ਆ ਨਾ ਅਸੀਂ।
ਮੁੰਡਾ ਤੇਰੀ ਜਠਾਣੀ ਦੇ ਘਰ ਹੋਇਆ ਵਾ, ਤੇਰੇ ਘਰ ਨਹੀਂ ਹੋਇਆ।
ਮੰਮੀ, ਫਿਰ ਕੀ ਹੋਇਆ ਜਠਾਣੀ ਦੇ ਘਰ ਹੋਇਆ ਵਾ? ਪਰਿਵਾਰ ਤੇ ਮੇਰਾ ਹੀ ਆ ਨਾ, ਇੱਕੋ ਜਗ੍ਹਾ ਰਹਿੰਦੇ ਅਸੀਂ।
ਉਹ ਤਾਂ ਠੀਕ ਹੈ, ਮੈਂ ਕੱਲ ਅੱਜ ਕਰਦਾਂ ਇੰਨੇ ਕੱਪੜੇ, 11 ਜੋੜੇ ਕਰ ਦੇਵਾਂ, ਸਭ ਕੁਛ ਕਰਦਾਂ। ਕੱਲ ਤੇਰੀ ਜਠਾਣੀ ਦੇ ਪੇਕੇ ਪੰਜ ਜੋੜੇ ਲਿਆ, ਫੇਰ ਉਹ ਕਹਿਣਗੇ ਇਹਨਾਂ ਨੇ ਸਾਡੀ ਕੱਟ ਕੀਤੀ ਆ। ਸਾਰਿਆਂ ਦੀ ਰੱਖਣੀ ਪੈਂਦੀ ਆ ਪੁੱਤ, ਸਭ ਪਾਸਾ ਦੇਖਣਾ ਪੈਂਦਾ ਵਾ।
ਮੰਮੀ, ਸੂਟ ਕਿਤੇ ਬਹੁਤ ਮਹਿੰਗੇ ਆਣੇ ਆ। 11 ਕੱਪੜੇ ਲਿਆਉਣੇ ਤੁਸੀਂ ਕਰਨੇ ਆ।
ਮੇਰੀ ਗੱਲ ਸੁਣ ਪੁੱਤ, 1000-1200 ਤੋਂ ਘੱਟ ਤਾਂ ਕੋਈ ਜੋੜਾ ਨਹੀਂ ਆਉਂਦਾ। ਕੋਈ ਮਾੜੇ ਕੱਪੜੇ ਥੋੜੀ ਦੇਣੇ ਆ। ਤੂੰ ਪੰਜ ਸੂਟ ਵੀ ਲਾ ਲੈ ਤੇ ਕਿੰਨੇ ਦੇ ਹੋ ਗਏ ਹੈਂ? 5-7 ਹਜ਼ਾਰ ਦੇ ਤਾਂ ਕੱਪੜੇ ਹੀ ਹੋ ਗਏ।
ਮੰਮੀ, ਫੇਰ ਕਿਹੜੀ ਗੱਲ ਆ?
ਹੁਣ ਆਪਣਾ ਹੱਥ ਵੇਖ ਕੇ ਹੀ ਪੁੱਤ ਗੱਲ ਕਰੀਦੀ ਆ।
ਮੰਮੀ, ਤੁਹਾਡੇ ਹੱਥ ਨੂੰ ਕੀ ਹੋਇਆ ਵਾ? ਚੰਗਾ ਭਲਾ ਤੇ ਤੁਹਾਡਾ ਕਾਰੋਬਾਰ ਆ, ਗੱਡੀਆਂ ਆਪਣੇ ਥੱਲੇ ਆ, ਸਾਨੂੰ ਕਾਹਦੀ ਕਮੀ ਆ? ਤੁਸੀਂ ਅੱਜ ਪੈਸੇ ਕਿਉਂ ਗਿਣਾਉਣ ਲੱਗ ਪਏ ਜੇ ਮੈਨੂੰ?
ਅੱਜ ਪੁੱਤ ਹੈਗਾ ਸਭ ਕੁਛ। ਕੱਲ ਤੇਰੀ ਵਾਰੀ ਆਵੇ, ਰੱਬ ਕਰੇ ਨਾ ਕੋਈ ਹੱਥ ਪਵੇ, ਤੇ ਫੇਰ ਤੈਨੂੰ ਗੱਲਾਂ ਨਾ ਕਰਨਗੇ ਤੇਰੇ ਸਹੁਰੇ? ਅੱਜ ਮੈਂ ਦੇ ਦਾਂ, ਕੱਲ ਨੂੰ ਤੇਰੇ ਵਾਰੀ ਨਾ ਦੇਵਾਂ, ਫੇਰ ਨਾ ਗੱਲਾਂ ਕਰਨਗੇ ਤੇਰੇ ਸਹੁਰੇ? ਸਭ ਕੁਛ ਦੇਖ ਕੇ ਚੱਲੀਦਾ, ਆਪਣਾ ਦੇਖ ਕੇ ਪੈਰ ਚੁੱਕੀਦਾ ਵਾ। ਚੱਲ ਅੱਜ ਮੈਂ ਦੇ ਵੀ ਦੇਨੀ ਆ ਪੁੱਤ, ਹੈਂ, ਤੇ ਕੱਲ ਨੂੰ ਤੇਰੀ ਜਠਾਣੀ ਦੇ ਪੇਕੇ ਘੱਟ ਕਰ ਗਏ, ਕੁਛ ਘੱਟ ਲੈ ਆਏ, ਤੇ ਫੇਰ ਕਿ ਉਹਦਾ ਕੀ ਇੱਜ਼ਤ ਰਹੂਗੀ ਵਿਚਾਰੀ ਦੀ? ਸਾਰੇ ਪਾਸੇ ਦੇਖਣੇ ਪੈਂਦੇ ਆ।
ਕਿੱਟੀ, ਭੂਆ ਜੀ ਬਿਲਕੁਲ ਸਹੀ ਗੱਲ ਕਰਦੇ ਪਏ ਐ। ਨਾਲੇ ਮੁੰਡਾ ਤੇਰੀ ਜਠਾਣੀ ਘਰ ਜੰਮਿਆ, ਤੇਰੇ ਘਰ ਨਹੀਂ ਜੰਮਿਆ। ਜਦੋਂ ਤੇਰੇ ਘਰ ਮੁੰਡਾ ਹੋਏਗਾ ਨਾ, ਉਦੋਂ ਭੂਆ ਹੋਣੀ ਗੱਜ ਵੱਜ ਕੇ ਚੀਜ਼ਾਂ ਦੇਣਗੇ। ਜੋ ਤੂੰ ਮੰਗੇਗੀ ਨਾ, ਉਹੀ ਤੈਨੂੰ ਚੀਜ਼ਾਂ ਮਿਲਣਗੀਆਂ। ਪਰ ਜਠਾਣੀ ਦੇ ਘਰ ਨਹੀਂ ਬਣਦੀਆਂ ਇਹ ਚੀਜ਼ਾਂ। ਜੋ ਭੂਆ ਜੀ ਨੇ ਕਿਹਾ ਨਾ, ਪੰਜ ਜੋੜੇ ਤੇ 5100 ਬਹੁਤ ਹੈ। ਐਦਾਂ ਹੀ ਮਿਲੀਦਾ ਵਰਤੀਦਾ ਵਾ। ਪਰ ਜੇ ਤੂੰ ਕਹਿੰਦੀ ਜੀ ਇਹ 'ਚ ਤੇਰੀ ਨਹੀਂ ਕੋਈ ਸ਼ੋਭਾ ਹੋਣੀ, ਉਹਨਾਂ ਦੇ ਪੇਕਿਆਂ ਨੇ ਲੈ ਕੇ ਆਣਾ ਹੈ, ਤੇ ਜੇ ਉਹਨਾਂ ਦੇ ਪੇਕੇ ਨਾ ਇੰਨਾ ਲੈ ਕੇ ਆਣਗੇ ਤੇ ਉਹਦੀ ਤੇ ਇੱਜ਼ਤ ਕਿੱਥੇ ਰਹਿ ਗਈ? ਤੂੰ ਆਪਣੀ ਇੱਜ਼ਤ ਕਿੱਥੋਂ ਬਣਾਨੀ ਪਈ? ਇੰਨੇ 'ਚ ਹੀ ਸ਼ੋਭਾ ਬੜੀ ਹੁੰਦੀ ਹੈ। ਜਿੰਨੀ ਚੱਦਰ ਹੈ ਨਾ, ਓਨਾ ਪੈਰ ਪਸਾਰਨਾ ਚਾਹੀਦਾ ਕਿੱਟੀ। ਤੇਰੇ ਵਾਰੀ ਤੇ ਭੂਆ ਜੀ ਆਣਗੇ ਆਣਗੇ, ਠੀਕ ਹੈ ਨਾ, ਪਰ ਤੇਰੀ ਜਠਾਣੀ ਦਾ ਥੋੜਾ ਨਾ ਬਣਦਾ ਵਾ ਭੂਆ ਜੀ ਨੂੰ ਦੇਣਾ, ਉਹ ਤੇਰੇ ਉਹਨਾਂ ਦੇ ਪੇਕਿਆਂ ਵੱਲੋਂ ਬਣਦਾ ਵਾ, ਠੀਕ ਹੈ ਨਾ? ਹੁਣ ਦੇਖ, ਜੇ ਭੂਆ ਜੀ ਇੰਨਾ ਗੱਜ ਵੱਜ ਕੇ ਸਮਾਨ ਲੈ ਕੇ ਆਏ ਤੇ ਉਹਨਾਂ ਦੇ ਘਰ ਦੇ ਨਾ ਲੈ ਕੇ ਆਏ, ਤੇ ਤੇਰੀ ਜਠਾਣੀ ਦੀ ਨੱਕ ਨਹੀਂ ਵੱਢੀ ਜਾਊਗੀ? ਫੇਰ ਨਹੀਂ ਗੱਲਾਂ ਕਰਨਗੇ, ਹੈਂ?
ਅੱਜ ਕੱਲ੍ਹ ਆਂਢ ਗੁਆਂਢ ਵੀ ਦੇਖਦਾ ਵਾ ਵੀ ਕੀ ਦੇ ਕੇ ਗਏ ਆ, ਕੀ ਕੀਤੇ ਆ। ਕੰਧਾਂ ਦੇ ਵੀ ਕੰਨ ਹੁੰਦੇ ਆ।
ਕਿੱਟੀ, ਸੋਚ ਸਮਝ ਕੇ ਕਰੀਦਾ ਵੈ। ਤੇਰੀ ਵਾਰੀ ਸਭ ਕੁਝ ਮਿਲੇਗਾ ਨਾਲੇ। ਹਾਂ, ਤੂੰ ਉਹਨਾਂ ਦੇ ਘਰ ਦੀ ਨੂੰਹ ਹੈ, ਠੀਕ ਹੈ ਨਾ? ਤੂੰ ਚਾਹੇ ਉਹਨਾਂ ਨੂੰ ਜੋ ਮਰਜ਼ੀ ਦੇ, ਚਾਹੇ ਸੋਨੇ ਦੀ ਚੀਜ਼ ਪਾ, ਚਾਹੇ ਚਾਂਦੀ ਦੀ ਚੀਜ਼ ਪਾ, ਠੀਕ ਹੈ ਨਾ? ਤੂੰ ਚਾਚੀ ਹੈ, ਪਰ ਭੂਆ ਜੀ ਦਾ ਫਰਜ਼ ਨਹੀਂ ਹੈਗਾ ਇਹ ਚੀਜ਼ਾਂ ਦੇਣ ਦਾ, ਠੀਕ ਹੈ? ਤੂੰ ਜੋ ਮਰਜ਼ੀ ਕਰ, ਅਸੀਂ ਤੈਨੂੰ ਨਹੀਂ ਰੋਕਦੇ।
ਇਹ ਤੇ ਗੱਲ ਸਹੀ ਆ ਦੀਦੀ। ਮੰਮੀ, ਵਾਕਈ ਜੇ ਤੁਸੀਂ ਅੱਜ ਜ਼ਿਆਦਾ ਦੇ ਆਓਗੇ, ਵਾਕਈ ਉਹਦੇ ਪੇਕੇ ਤਾਂ ਹੈ ਵੀ ਮਾੜੇ ਆ ਘਰੋਂ।
ਹਾਂ, ਉਹਨਾਂ ਨੇ ਤੇ ਕਹਿਣਾ ਹੈ ਵੀ ਸਾਨੂੰ ਨੀਵਾਂ ਦਿਖਾਉਣ ਵਾਸਤੇ ਇਹਨਾਂ ਦੇ ਪੇਕੇ ਦੇਣ ਆ ਗਏ ਆ। ਠੀਕ ਹੈ ਨਾ?
ਸਹੀ ਗੱਲ ਆ। ਉਹ 3 ਮਹੀਨੇ ਹੋ ਗਏ ਆ, ਇੱਕੋ ਵਾਰੀ ਆਏ ਆ, ਬਾਅਦ ਚੋਂ ਨਹੀਂ ਆਏ।
ਸ਼ਾਇਦ ਉਹਨਾਂ ਦੇ ਕੋਲ ਨਹੀਂ ਕੁਛ ਹੈਗਾ, ਤਾਂ ਹੀ ਨਹੀਂ ਆਏ।
ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਭ ਦੀ ਆਪਣਾ ਚੱਦਰ ਦੇਖ ਕੇ ਪੈਰ ਪਸਾਰਦੇ ਆ।
ਹਾਂ, ਬਿਲਕੁਲ।
ਸਹੀ ਗੱਲ ਆ ਵਾਕਈ। ਨਹੀਂ ਮੰਮੀ, ਤੁਸੀਂ ਹਿਸਾਬ ਦਾ ਹੀ ਕਰਿਓ। ਮੈਂ ਤਾਂ ਵਾਕਈ ਫੋਕੀ ਟੋਰ ਬਣਾਉਂਦੀ ਰਹਿ ਗਈ ਕਿ ਮੇਰੇ ਪੇਕਿਆਂ ਕੋਲ ਬਹੁਤ
ਜਿੰਨਾ ਭੂਆ ਜੀ ਦਾ ਬਣਦਾ ਨਾ, ਭੂਆ ਜੀ ਨੇ ਓਨਾ ਹੀ ਦੇਣਾ। ਤੂੰ ਨਹੀਂ ਕਹਿਣਾ ਵੀ ਇਹ ਕਰੋ, ਉਹ ਕਰੋ, ਤੂੰ ਜੋ ਮਰਜ਼ੀ ਕਰ, ਠੀਕ ਹੈ?
ਇਹ ਤੇ ਗੱਲ ਸਹੀ ਆ। ਨਹੀਂ ਮੰਮੀ, ਤੁਸੀਂ ਆਪਣੇ ਹਿਸਾਬ ਨਾਲ ਜੋ ਕਰਨਾ ਕਰੋ।
ਠੀਕ ਹੈ।
ਬਾਕੀ ਜੋ ਮੈਂ ਕਰਨਾ ਵਾ, ਉਹ ਮੈਂ ਆਪਣੀ ਸੱਸ ਨਾਲ ਸਲਾਹ ਕਰ ਲਾਂਗੀ।
ਬਸ ਬਸ, ਹਾਂ, ਆਪਣੇ ਘਰ ਜੋ ਮਰਜ਼ੀ ਕਰੋ, ਪਰ ਇੱਥੇ ਨਹੀਂ ਤੂੰ ਕਹਿਣਾ ਵੀ ਇਹ ਚੀਜ਼ ਪਾਓ ਤੇ ਉਹ ਚੀਜ਼ ਪਾਓ।
ਠੀਕ ਆ। ਸਹੀ ਗੱਲ ਆ, ਮੈਂ ਵਾਕਈ ਦੀਦੀ ਗਲਤੀ ਕਰ ਲੈਣੀ। ਚੰਗਾ ਹੋਇਆ ਤੁਸੀਂ ਆ ਗਏ ਜੇ, ਜੇ ਤੁਸੀਂ ਸਮਝਾਤਾ ਮੈਨੂੰ ਆ ਕੇ, ਨਹੀਂ ਤੇ ਮੈਂ ਤਾਂ ਮੰਮੀ ਨੂੰ ਤੰਗ ਕਰਕੇ ਸਮਾਨ ਲੈ ਹੀ ਜਾਣਾ ਸੀ ਕਿ ਮੰਮੀ ਆਹ ਵੀ ਬਣਾ ਦਿਓ ਤੇ ਉਹ ਵੀ ਬਣਾ ਦਿਓ।
ਤੇ ਅੱਗੋਂ ਸਾਡੀ ਭੂਆ ਜੀ ਵੀ, ਉਹਨਾਂ ਨੇ ਵੀ ਤੇਰੇ ਲਾਗੇ ਗੱਲ ਮੰਨ ਲੈਣੀ ਸੀ, ਚੱਲ ਜੇ ਕੁੜੀ ਕਹਿੰਦੀ ਪਈ ਹੈ ਤੇ ਕਰ ਹੀ ਲੈਨੇ, ਕਿਉਂ ਭੂਆ ਜੀ?
ਹਾਂ, ਸਹੀ ਗੱਲ ਆ।
ਠੀਕ ਹੈ।
ਮਾਵਾਂ ਵਿਚਾਰੀਆਂ ਤਾਂ ਸੋਚ ਹੀ ਲੈਂਦੀਆਂ ਕਿ ਧੀਆਂ ਦੇ ਘਰ ਦੇ ਆਈਏ।
ਤੇ
ਕਈ ਵਾਰੀ ਇਹ ਹੁੰਦਾ ਵਾ ਸ਼ਰੀਕੇ ਦੇ ਵਿੱਚ ਇਹੀ ਗੱਲ ਹੁੰਦੀ ਆ ਕਿ ਕੋਈ ਕਿਸੇ ਦੇ ਪੇਕੇ ਚੰਗੇ ਆ, ਕਿਸੇ ਦੇ ਮਾੜੇ ਆ। ਵੇਖੋ, ਪੇਕੇ ਜਿੰਨੇ ਕੁ ਵਿਚਾਰੇ ਕਰਨ ਜੋਗੇ ਹੁੰਦੇ ਆ, ਕਰਦੇ ਆ। ਤੇ ਅਸੀਂ ਕੀ ਕਰਦੇ ਆ, ਆਪਣੀ ਫੋਕੀ ਟੋਰ ਬਣਾਉਣ ਦੇ ਮਾਰੇ ਆਹ ਵੀ ਕਰ ਦੋ, ਆਹ ਵੀ ਕਰ ਦੋ। ਜ਼ਬਰਦਸਤੀ ਦਾ ਲਿਆ ਤੇ ਕੀ ਲਿਆ? ਜਿੰਨੇ ਆਪਣੀ ਮਰਜ਼ੀ ਨਾਲ ਦੇ ਦਿੱਤਾ, ਉਹ ਤੋਂ ਵੱਡੀ ਕੀਮਤ ਕੋਈ ਨਹੀਂ ਹੈਗੀ।
ਨਾਲੇ ਦੇਖੋ, ਹਰ ਦਿਨ ਤਿਉਹਾਰ ਆਉਂਦੇ ਰਹਿੰਦੇ ਜੀ, ਮਾਵਾਂ ਨੇ ਧੀਆਂ ਨੂੰ ਦੇਣਾ ਹੀ ਦੇਣਾ।
ਦੇਣਾ।
ਠੀਕ ਹੈ।
ਸੋ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਆ ਕਰੋ, ਲਾਈਕ ਕਰਨਾ, ਸ਼ੇਅਰ ਕਰਨਾ ਤੇ comment ਕਰਨਾ ਨਾ ਭੁੱਲਿਆ ਕਰੋ। ਸਬਸਕ੍ਰਾਈਬ ਕਰ ਦਿਓ ਜੀ ਜਿਨ੍ਹਾਂ ਨੇ ਨਹੀਂ ਕੀਤਾ ਹਲੇ ਤੱਕ। ਬੜੇ ਜਾਣੇ ਇਹੋ ਜਿਹੇ ਜਿਹੜੇ ਵੀਡੀਓ ਵੇਖਦੇ ਆ ਤੇ ਵੇਖ ਕੇ ਚਲੇ ਜਾਂਦੇ ਆ, ਸਬਸਕ੍ਰਾਈਬ ਨਹੀਂ ਕਰਦੇ। ਛੋਟੀ ਜਿਹੀ ਬੈਲ ਨੂੰ ਵਜਾ ਦਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।